ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਹਰ ਰੋਜ਼ ਇੱਕ ਚੁਟਕੀ ਕਾਲਾ ਨਮਕ ਖਾਣ ਨਾਲ ਦਿਲ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 2, ਆਂਡੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਉੱਪਰ ਲਗਾਉਣ ਨਾਲ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 3, ਚੁਕੰਦਰ ਦਾ ਰਸ ਪੀਣ ਨਾਲ ਤੁਹਾਡਾ ਰੰਗ ਕਦੇ ਵੀ ਕਾਲਾ ਨਹੀਂ ਹੋਵੇਗਾ ਤੇ ਚਿਹਰਾ ਹਮੇਸ਼ਾ ਚਮਕਦਾਰ ਰਹੇਗਾ। ਨੰਬਰ 4, ਜੇਕਰ ਕਿਸੇ ਬੱਚੇ ਨੂੰ ਤੋਤਲੇਪਨ ਦੀ ਬਿਮਾਰੀ ਹੈ ਤਾਂ ਉਸ ਨੂੰ ਦਾਲਚੀਨੀ ਚਬਾਉਣ ਦੇ ਲਈ ਦਿਓ, ਫਿਰ ਫਰਕ ਪਵੇਗਾ। ਨੰਬਰ 5, ਸਵੇਰੇ ਦਾ ਖਾਣਾ ਖਾਣ ਤੋਂ ਬਾਅਦ ਅੰਜੀਰ ਖਾ ਲੈਣ ਨਾਲ ਲਕੋਰੀਆ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਨੰਬਰ 6, ਜਿਹੜੀਆਂ ਔਰਤਾਂ ਗੁਣਗੁਣਾ ਪਾਣੀ ਪੀਂਦੀਆਂ ਹਨ, ਉਹ ਹਮੇਸ਼ਾ ਜਵਾਨ ਨਜ਼ਰ ਆਉਂਦੀਆਂ ਹਨ। ਨੰਬਰ 7, ਜਦੋਂ ਵੀ ਤੁਸੀਂ ਲਸਣ ਨੂੰ ਹੱਥਾਂ ਨਾਲ ਕੱਟਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਨਮਕ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਲਸਣ ਕਦੇ ਵੀ ਬਰਤਨ ਤੋਂ ਬਾਹਰ ਨਹੀਂ ਆਵੇਗੀ ਤੇ ਨਾਲ ਹੀ ਕੁੱਟੀ ਹੋਈ ਵੀ ਵਧੀਆ ਤਰੀਕੇ ਨਾਲ ਜਾਵੇਗੀ। ਨੰਬਰ 8, ਮੂਲੀ ਦੇ ਰਸ ਵਿੱਚ ਸ਼ੱਕਰ ਮਿਲਾ ਕੇ ਪੀਣ ਨਾਲ ਖੱਟੇ ਡਕਾਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ 9, ਛੋਟੇ ਬੱਚਿਆਂ ਦੀਆਂ ਅੱਖਾਂ ਦੀ ਰੌਸ਼ਨੀ ਤੇਜ਼ ਕਰਨ ਦੇ ਲਈ ਅਖਰੋਟ ਦੇ ਤੇਲ ਦੀ ਅੱਖਾਂ ਦੇ ਆਸ-ਪਾਸ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਨੰਬਰ 10, ਪੈਰਾਂ ਭਾਰ ਬੈਠ ਕੇ ਖਾਣਾ ਨਹੀਂ ਖਾਣਾ ਚਾਹੀਦਾ, ਬੁਢਾਪਾ ਜਲਦੀ ਆ ਜਾਂਦਾ ਹੈ ਕਿਉਂਕਿ ਪੈਰਾਂ ਭਾਰ ਬੈਠਣ ਨਾਲ ਸਿੱਧਾ ਅਸਰ ਦਿਮਾਗ 'ਤੇ ਪੈਂਦਾ ਹੈ। ਨੰਬਰ 11, ਖਾਣਾ ਖਾਂਦੇ ਸਮੇਂ ਖਾਣੇ ਨੂੰ ਸੁੰਘਣਾ ਨਹੀਂ ਚਾਹੀਦਾ, ਬਦਹਜ਼ਮੀ ਹੋ ਜਾਂਦੀ ਹੈ। ਨੰਬਰ 12, ਜੇਕਰ ਤੁਹਾਨੂੰ ਸੁੱਤੇ ਪਿਆਂ ਨੂੰ ਸੁਪਨੇ ਨਹੀਂ ਆਉਂਦੇ ਤਾਂ ਤੁਹਾਡਾ ਦਿਮਾਗ ਸਹੀ ਤਰ੍ਹਾਂ ਕੰਮ ਨਹੀਂ ਕਰਦਾ। ਨੰਬਰ 13, ਦੰਦਾਂ 'ਤੇ ਅਦਰਕ ਦਾ ਪਾਣੀ ਲਗਾਉਣ ਨਾਲ ਦੰਦ ਹਿੱਲਣੋਂ ਬੰਦ ਹੋ ਜਾਂਦੇ ਹਨ। ਨੰਬਰ 14, ਸਿਹਤ ਨੂੰ ਵਧੀਆ ਰੱਖਣ ਲਈ ਚੌਲ ਖਾਣ ਤੋਂ ਬਾਅਦ ਕਦੇ ਵੀ ਦੁੱਧ ਨਾ ਪੀਓ। ਨੰਬਰ 15, ਛੋਟੇ ਬੱਚਿਆਂ ਨੂੰ ਹਰ ਰੋਜ਼ ਇੱਕ ਕੇਲਾ ਖਵਾਓ, ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ 16, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸੌਂਫ ਖਾਓ, ਅੱਖਾਂ ਦੀ ਰੌਸ਼ਨੀ ਵੱਧ ਜਾਵੇਗੀ। ਨੰਬਰ 17, ਰੋਜ਼ਾਨਾ ਇੱਕ ਕੱਪ ਗ੍ਰੀਨ ਟੀ ਪੀ ਲਓ, ਇਸ ਨਾਲ ਪੇਟ ਵਿੱਚ ਗੈਸ ਨਹੀਂ ਬਣੇਗੀ। ਨੰਬਰ 18, ਸਰੀਰ ਦੇ ਕਿਸੇ ਵੀ ਹਿੱਸੇ 'ਤੇ ਮੋਚ ਆ ਗਈ ਤਾਂ ਉਸ ਉੱਪਰ ਬਰਫ਼ ਰਗੜੋ, ਮੋਚ ਠੀਕ ਹੋ ਜਾਵੇਗੀ। ਨੰਬਰ 19, ਜੇਕਰ ਮਿਹਦੇ ਵਿੱਚ ਗਰਮੀ ਰਹਿੰਦੀ ਹੈ ਤਾਂ ਖਾਲੀ ਪੇਟ ਤਰਬੂਜ ਖਾਓ। ਨੰਬਰ 20, ਨਿੰਬੂ ਦੇ ਛਿਲਕੇ 'ਤੇ ਖੰਡ ਲਗਾ ਕੇ ਬੁੱਲ੍ਹਾਂ ਉੱਪਰ ਰਗੜੋ, ਨਾਲ ਬੁੱਲ੍ਹਾਂ ਦਾ ਕਾਲਾਪਨ ਦੂਰ ਹੁੰਦਾ ਹੈ। ਨੰਬਰ 21, ਹੱਸਣਾ ਵੀ ਬਹੁਤ ਜ਼ਰੂਰੀ ਹੈ, ਹੱਸਣ ਨਾਲ ਦਿਮਾਗ ਦਾ ਤਣਾਅ ਘੱਟ ਹੁੰਦਾ ਹੈ। ਨੰਬਰ 22, ਜ਼ਿਆਦਾ ਖੰਘ ਦੀ ਪ੍ਰੋਬਲਮ ਹੋਵੇ ਤਾਂ ਸੁੱਕੇ ਮੇਵੇ ਖਾਓ, ਖੰਘ ਠੀਕ ਹੋ ਜਾਵੇਗੀ। ਨੰਬਰ 23, ਇਮਲੀ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 24, ਦੰਦਾਂ ਦੇ ਲਈ ਨਿੰਮ ਦੀ ਦਾਤਣ ਬਹੁਤ ਵਧੀਆ ਮੰਨੀ ਗਈ ਹੈ। ਨੰਬਰ 25, ਜੇਕਰ ਕਬਜ਼ ਦੀ ਸਮੱਸਿਆ ਹੈ ਤਾਂ ਕੇਲਾ ਨਾ ਖਾਓ, ਇਸ ਨਾਲ ਕਬਜ਼ ਦੀ ਸਮੱਸਿਆ ਵੱਧ ਜਾਵੇਗੀ। ਨੰਬਰ 26, ਜ਼ਿਆਦਾ ਮਾਲਟੇ ਖਾਣਾ ਦੰਦਾਂ ਦੀ ਸਫਾਈ ਹੁੰਦੀ ਹੈ। ਨੰਬਰ 27, ਦੁੱਧ ਦੀ ਬਜਾਏ ਦਹੀਂ ਛੇਤੀ ਹਾਜ਼ਮ ਹੁੰਦੀ ਹੈ, ਇਸ ਨਾਲ ਕਬਜ਼ ਤੇ ਬਦਹਜ਼ਮੀ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 28, ਦੁੱਧ ਨਾਲ ਖੱਟੀ ਚੀਜ਼ ਕਦੇ ਵੀ ਨਾ ਖਾਓ, ਨਹੀਂ ਤਾਂ ਤੁਹਾਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਨੰਬਰ 29, ਦਹੀਂ ਨੂੰ ਕਦੇ ਵੀ ਕਿਸੇ ਗਰਮ ਚੀਜ਼ ਨਾਲ ਨਾ ਜਾਂ ਫਿਰ ਗਰਮ ਰੋਟੀ ਨਾਲ ਨਹੀਂ ਖਾਣਾ ਚਾਹੀਦਾ।
ਨੰਬਰ 30, ਜੇਕਰ ਲੱਤਾਂ ਜਾਂ ਸਰੀਰ ਵਿੱਚ ਦਰਦ ਹੋਵੇ ਤਾਂ ਗਰਮ ਪਾਣੀ ਨਾਲ ਨਹਾਓ, ਇਸ ਦਾ ਇੱਕ ਬਹੁਤ ਵਧੀਆ ਇਲਾਜ ਹੈ। ਨੰਬਰ 31, ਕੰਨ ਵਿੱਚ ਅਦਰਕ ਦਾ ਰਸ ਗੁਨਗੁਨੇ ਕਰਕੇ ਪਾਉਣ ਨਾਲ ਕੰਨ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 32, ਚਿਹਰੇ 'ਤੇ ਬਰਫ਼ ਦੇ ਟੁਕੜਾ ਲਗਾਉਣ ਨਾਲ ਚਿਹਰਾ ਸਾਫ਼ ਹੋ ਜਾਵੇਗਾ ਤੇ ਰੰਗ ਵੀ ਨਿਖਰਨ ਲੱਗ ਜਾਵੇਗਾ। ਅਜਿਹਾ ਹਫ਼ਤੇ ਵਿੱਚ 2-3 ਵਾਰ ਜ਼ਰੂਰ ਕਰੋ। ਨੰਬਰ 33, ਕੇਲੇ ਦਾ ਸ਼ੇਕ ਪੀਣ ਨਾਲ ਖੂਨ ਦੀ ਕਮੀ ਦੂਰ ਹੁੰਦੀ ਹੈ। ਨੰਬਰ 34, ਲੰਬੀ ਜ਼ਿੰਦਗੀ ਜਿਉਣਾ ਹੈ ਤਾਂ ਹਮੇਸ਼ਾ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਸਵੇਰੇ ਖਾਲੀ ਪੇਟ ਨਾਰੀਅਲ ਤੇ ਖਜੂਰ ਖਾਇਆ ਕਰੋ। ਨੰਬਰ 35, ਹਮੇਸ਼ਾ ਖਾਣੇ ਦੇ ਨਾਲ ਹਰੀ ਮਿਰਚ ਜ਼ਰੂਰ ਖਾਓ, ਇਸ ਨਾਲ ਚਰਬੀ ਨਹੀਂ ਵਧੇਗੀ। ਨੰਬਰ 36, ਰਾਤ ਨੂੰ ਸੌਣ ਵੇਲੇ ਸਿਰ ਢੱਕ ਕੇ ਨਹੀਂ ਸੌਣਾ ਚਾਹੀਦਾ। ਨੰਬਰ 37, ਭੁੰਨੇ ਹੋਏ ਛੋਲੇ ਖਾਣ ਨਾਲ ਮਿਹਦਾ ਸਾਫ਼ ਹੁੰਦਾ ਹੈ ਤੇ ਮਿਹਦਾ ਸਾਫ਼ ਹੋਣ 'ਤੇ ਚਿਹਰੇ 'ਤੇ ਚਮਕ ਆ ਜਾਂਦੀ ਹੈ। ਨੰਬਰ 38, ਪਾਣੀ ਵਿੱਚ ਪਾਲਕ ਉਬਾਲ ਲਓ ਤੇ ਇਸ ਪਾਣੀ ਨੂੰ ਮੂੰਹ ਧੋ ਲਓ, ਇਸ ਨਾਲ ਝੁਰੜੀਆਂ ਖਤਮ ਹੋ ਜਾਣਗੀਆਂ। ਨੰਬਰ 39, ਜੋੜਾਂ ਦਾ ਦਰਦ ਠੀਕ ਹੋਣ ਕਾਰਨ ਲਈ ਐਲੋਵੇਰਾ ਖਾਓ, ਤੁਹਾਨੂੰ ਫਾਇਦਾ ਹੋਵੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।